ਹੈਲੋ ਪੇਰੈਂਟਸ, ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਦੀ ਰੈਸਪੀ ਤੁਹਾਡੇ ਬੱਚੇ ਦੇ ਲਈ ਬਹੁਤ ਹੀ ਲਾਭਦਾਇਕ ਹੋਣ ਵਾਲੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਲਾਸਟ ਤੇ ਆਪਾਂ ਕੁਝ ਇੰਪੋਰਟੈਂਟ ਗੱਲਾਂ, ਜ਼ਰੂਰੀ ਗੱਲਾਂ ਡਿਸਕਸ ਕਰਾਂਗੇ। ਇਹਦੇ ਲਈ ਮੈਂ ਇੱਕ ਤੋਂ ਡੇਢ ਗਲਾਸ ਪਾਣੀ ਨੂੰ ਉਬਾਲਣ ਲਈ ਰੱਖ ਦਿੱਤਾ ਸੀ। ਜਿਵੇਂ ਪਾਣੀ ਉਬਲ ਜਾਂਦਾ, ਉਹਦੇ ਵਿੱਚ ਆਪਾਂ ਇੱਕ ਕੌਲੀ ਜਿਹੜੀ ਆ ਨਿਊਟਰੀ ਦੀ ਪਾ ਲੈਣੀ ਹੈ ਤੇ ਅੱਧੇ ਘੰਟੇ ਲਈ ਉਹਨੂੰ ਸੋਕ ਹੋਣ ਲਈ ਰੱਖ ਦੇਵਾਂਗੇ। ਅੱਧਾ ਘੰਟਾ ਹੋ ਗਿਆ ਸੀ। ਹੁਣ ਆਪਾਂ ਨਿਊਟਰੀ ਨੂੰ ਛਾਣ ਲਵਾਂਗੇ ਤੇ ਇਹਨੂੰ ਇੱਕ ਕੋਟਨ ਦੇ ਕੱਪੜੇ ਦੇ ਵਿੱਚ ਆਪਾਂ ਪਾ ਕੇ ਐਂਡ ਇਹਦੇ ਵਿੱਚ ਜਿੰਨਾ ਵੀ ਪਾਣੀ ਇਹਨੇ ਕੰਜ਼ਿਊਮ ਕੀਤਾ ਵਾ, ਉਹ ਸਾਰਾ ਆਪਾਂ ਕੱਢ ਦੇਣਾ ਵਾ। ਤੁਸੀਂ ਇਹਨੂੰ ਪ੍ਰੈਸ ਕਰਕੇ ਵੀ ਕੱਢ ਸਕਦੇ ਹੋ, ਇਹਨੂੰ ਦਬਾ ਕੇ ਸਾਰਾ ਪਾਣੀ ਜਿਵੇਂ ਕਿ ਮੈਂ ਕੱਢ ਰਹੀ ਹਾਂ ਐਵੇਂ ਵੀ ਕੱਢ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਰੱਖ ਵੀ ਸਕਦੇ ਹੋ ਤਾਂ ਕਿ ਹੌਲੀ ਹੌਲੀ ਇਹਦਾ ਪਾਣੀ ਨਿਕਲੀ ਜਾਵੇ। ਅਗਰ ਤੁਹਾਡੇ ਕੋਲ ਟਾਈਮ ਹੈਗਾ ਵਾ ਤਾਂ ਤੁਸੀਂ ਰੱਖ ਦਿਓ, ਤੇ ਮੈਂ ਇਹਨੂੰ ਇਦਾਂ ਹੀ ਕੱਢ ਰਹੀ ਹਾਂ ਪ੍ਰੈਸ ਕਰਕੇ। ਜਿੰਨਾ ਜ਼ਿਆਦਾ ਪਾਣੀ ਹੋ ਸਕਦਾ ਆਪਾਂ ਕੱਢ ਲੈਣਾ ਵਾ। ਜਿਵੇਂ ਆਪਾਂ ਨੂੰ ਲੱਗਦਾ ਕਿ ਆਪਣੀ ਜਿਹੜੀ ਨਿਊਟਰੀ ਆ ਉਹ ਡਰਾਈ ਹੋ ਗਈ ਹੈ, ਇਹਨੂੰ ਆਪਾਂ ਇੱਕ ਜਾਰ ਦੇ ਵਿੱਚ ਟਰਾਂਸਫਰ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਿਲਕੁਲ ਆਪਾਂ ਇਹਨੂੰ ਬਰੀਕ ਬਰੀਕ ਪੀਸ ਲੈਣਾ ਹੈ, ਦਰਦਰਾ ਜਿਹਾ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਵਧੀਆ ਟੈਕਸਚਰ ਆਏਗਾ। ਐਂਡ ਆਪਣੀ ਜਿਹੜੀ ਨਿਊਟਰੀ ਸੀ ਇਹ ਆਪਾਂ ਪੀਸ ਲਈ ਆ। ਦੇਖੋ, ਬਿਲਕੁਲ ਦਾਣੇਦਾਰ ਜਿਹੀ ਆ। ਸਮੂਥ ਪੇਸਟ ਨਹੀਂ ਬਣਾਉਣਾ, ਇੰਨੀ ਕੁ ਹੀ ਰੱਖਣੀ ਹੈ। ਤੇ ਇਹਦੇ ਨਾਲ ਹੀ ਆਪਾਂ ਨੂੰ ਇੱਕ ਮੇਨ ਇਨਗਰੀਡੀਐਂਟ ਜਿਹੜਾ ਆਪਣਾ ਦੂਸਰਾ ਹੈਗਾ, ਉਹ ਹੈਗਾ ਆਲੂ। ਆਪਾਂ ਬੋਇਲਡ ਆਲੂ ਲੈਣਾ ਵਾ ਤੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਵਾ। ਤੇ ਜਿਹੜੇ ਆਪਾਂ ਮਸਾਲੇ ਪਾਣੇ ਆ, ਉਹ ਬਿਲਕੁਲ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ, ਜਿਵੇਂ ਥੋੜੀ ਜਿਹੀ ਕਾਲੀ ਮਿਰਚ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਅਨੀਅਨ, ਪਿਆਜ਼ ਵੀ ਕੱਟ ਕੇ ਪਾ ਸਕਦੇ ਹੋ ਐਂਡ ਨਮਕ ਵੀ ਟੇਸਟ ਦੇ ਅਕੋਰਡਿੰਗ ਪਾਉਂਗੇ। ਐਂਡ ਉਸ ਤੋਂ ਬਾਅਦ ਆਪਾਂ ਤਵਾ ਲੈ ਲਿਆ ਵਾ, ਤਵੇ ਨੂੰ ਗਰਮ ਹੋਣਾ ਰੱਖ ਦਿੱਤਾ ਸੀ। ਇਹਦੇ ਤੇ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ ਐਂਡ ਉਹਦੇ ਤੇ ਆਪਾਂ ਹੁਣ ਛੋਟੀਆਂ-ਛੋਟੀਆਂ ਟਿੱਕੀਆਂ ਬਣਾ ਕੇ ਤਵੇ ਦੇ ਉੱਤੇ ਤੇ ਇਹਨਾਂ ਨੂੰ ਸੇਕ ਲਵਾਂਗੇ। ਐਂਡ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਟਿੱਕੀਆਂ ਬਣਦੀਆਂ ਨੇ, ਤੁਸੀਂ ਜ਼ਰੂਰ ਟਰਾਈ ਕਰਿਓ। ਐਂਡ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਇਹਦੇ ਕੁਝ ਇੰਪੋਰਟੈਂਸ ਜਿਹੜੇ ਕਿ ਬਹੁਤ ਜ਼ਰੂਰੀ ਨੇ ਬੱਚਿਆਂ ਦੇ ਲਈ। ਜਿਹੜੇ soyabean ਹੁੰਦੀ ਹੈ, ਇਹਦੇ ਵਿੱਚ ਪ੍ਰੋਟੀਨ ਦੀ ਬਹੁਤ ਭਰਪੂਰ ਮਾਤਰਾ ਹੁੰਦੀ ਆ। ਜ਼ਿੰਕ ਇਹਦੇ ਵਿੱਚ ਬਹੁਤ ਅੱਛੀ ਮਾਤਰਾ 'ਚ ਹੁੰਦਾ, ਜਿਹੜਾ ਕਿ ਬੱਚੇ ਦੀ ਡਿਵੈਲਪਮੈਂਟ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ। ਫੋਲਿਕ ਐਸਿਡ, ਇਹ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਮਾਤਰਾ ਦੇ ਵਿੱਚ ਹੁੰਦੀਆਂ ਨੇ ਇਹਦੀਆਂ। ਬਟ ਇੱਕ ਚੀਜ਼ ਦਾ ਧਿਆਨ ਰੱਖੋ ਤੁਸੀਂ, soyabean ਤੁਸੀਂ ਉਹਨੂੰ ਜ਼ਰੂਰ ਦੇ ਸਕਦੇ ਹੋ ਬੱਚੇ ਨੂੰ, ਬਟ ਜਿਹੜਾ ਸੋਇਆ ਮਿਲਕ ਹੁੰਦਾ ਵਾ, ਉਹ ਪਲੀਜ਼ ਇੱਕ ਸਾਲ ਤੋਂ ਪਹਿਲਾਂ ਜਾਂ ਡੇਢ ਸਾਲ ਤੋਂ ਪਹਿਲਾਂ ਆਪਣੇ ਬੱਚੇ ਨੂੰ ਨਾ ਦਿਓ। ਲਾਸਟ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਇੱਕ ਚੀਜ਼ ਜ਼ਰੂਰ ਧਿਆਨ ਰੱਖੋ ਕਿ ਬੱਚੇ ਨੂੰ ਇਸ ਚੀਜ਼ ਤੋਂ ਐਲਰਜੀ ਨਾ ਹੋਵੇ। ਤੇ ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much.